ਹਾਂਜੀ ਮਿੱਤਰੋ, ਕਿਵੇਂ ਠੀਕ ਹੋ ਸਾਰੇ? ਅੱਜ ਤੁਹਾਡੀ ਜੀ ਬਰਨਾਲਾ ਟਰੈਕਟਰ ਮੰਡੀ ਦੇ ਵਿੱਚ ਗੱਲਬਾਤ ਕਰਾਉਣਾ ਇੱਕ ਭਰਾ ਨਾਲ, ਬਰਨਾਲੇ ਵਾਲੇ ਨਾਲ। ਦਿਖਾਵਾਂਗੇ ਤੁਹਾਨੂੰ ਬਾਈ ਜੀ ਪੱਖੋ ਕੈਂਚੀਆਂ ਵਾਲੇ ਟਰੈਕਟਰ ਤੇ ਗੱਲਬਾਤ ਰਾਹੀਂ ਸੁਣੋ ਤੁਸੀਂ ਵੀਡੀਓ, ਕਰ ਦਿਓ ਵੀਡੀਓ ਸ਼ੇਅਰ ਤੇ ਲਾਈਕ, ਚੈਨਲ ਨੂੰ ਆਪਣੇ ਸਬਸਕ੍ਰਾਈਬ ਕਰ ਦਿਓ ਬਾਈ ਜੀ, Farmer King 911 ਨੂੰ। ਆਜੋ ਬਾਈ ਜੀ, ਸੁਣੋ ਗੱਲਬਾਤ ਭਰਾ ਦੀ ਕਿਵੇਂ ਲੱਗੀ। ਜੇ ਵਧੀਆ ਲੱਗੀ ਵੀਡੀਓ ਸ਼ੇਅਰ ਲਾਜ਼ਮੀ ਕਰ ਦਿਓ। ਟਰੈਕਟਰ ਬਰਨਾਲਾ ਮੰਡੀ ਦੀ ਵੀਡੀਓ ਬਾਈ। ਆਜੋ ਕਰਾਂ ਫਿਰ ਬਾਈ। ਪਹੁੰਚਾਂਗੇ ਟਰੈਕਟਰ ਮੰਡੀ ਬਰਨਾਲਾ ਦੇ ਵਿੱਚ, ਤੁਹਾਨੂੰ ਦਿਖਾਉਣਾਂਗੇ ਟਰੈਕਟਰ। ਆਪਾਂ ਬਾਈ ਨਾਲ ਕਰਦੇ ਆਂ ਗੱਲਬਾਤ ਤੇ ਆਹ ਬਾਈ ਦੇ ਟਰੈਕਟਰ ਹੈ। ਹੋਰ ਬਾਈ ਕੀ ਹਾਲ ਆ?
ਠੀਕ ਹੈ ਵੀਰੇ, ਬਹੁਤ ਵਧੀਆ।
ਆਪਣਾ ਨਾਮ ਕੀ ਹੈ ਵੀਰੇ?
ਨਾਂ ਗੱਗੂ ਵੀਰੇ, ਬਰਨਾਲੇ।
ਗੱਗੂ। ਆਪਾਂ ਬਾਈ ਕਾਹ ਟਰੈਕਟਰ ਲੈ ਕੇ ਆਏ ਆ?
ਅੱਜ ਪੰਜ ਇੱਕ ਟਰੈਕਟਰ ਲਿਆਂਦੇ ਵੀਰੇ।
ਠੀਕ ਆ। ਆਪਾਂ ਟਰੈਕਟਰ ਬਾਈ ਮੰਡੀ ਤੋਂ ਬਗੈਰ ਹੋਰ ਕਿੱਥੇ ਖੜੇ ਕਰਦੇ ਆ?
ਪੱਖੋ ਕੈਂਚੀਆਂ ਖੜੇ ਹੁੰਦੇ ਵੀਰੇ ਆਪਣੇ।
ਠੀਕ ਹੈ।
ਵਿਸ਼ਵਕਰਮਾ ਵਰਕਸ਼ਾਪ ਆਪਣੇ ਉੱਥੇ।
ਠੀਕ ਆ। ਆਪਣਾ ਫੋਨ ਨੰਬਰ ਵੀ ਪਹਿਲਾਂ ਦੱਸ ਦੇ ਬਾਈਆਂ ਨੂੰ।
ਫੋਨ ਨੰਬਰ ਹੈਗਾ 98155 74755।
ਠੀਕ ਆ।
ਉੱਥੇ ਬਾਈ ਲਾਲਾ ਜੀ ਬਹਿੰਦੇ ਹੁੰਦੇ ਕੈਂਚੀਆਂ ਦੇ, ਉਹਨਾਂ ਦਾ ਹੈਗਾ 98150 75672।
ਠੀਕ ਹੈ ਜੀ। ਆਪਾਂ ਨੂੰ ਆਹ ਟਰੈਕਟਰ ਬਾਰੇ ਚਾਨਣਾ ਪਾ ਬਾਈ ਪਹਿਲਾਂ।
ਇਹ 2014 ਮਾਡਲ ਹੈ ਵੀਰੇ।
ਠੀਕ ਹੈ ਜੀ।
ਕਿਰਲੋਸਕਰ ਦਾ ਇੰਜਣ ਹੈਗਾ।
ਠੀਕ ਹੈ ਵੀਰੇ।
ਮੂਹਰਲੇ ਟਾਇਰ ਨਾਲ ਦੇ ਆ 70 75 ਪੈਸੇ, ਪਿਛਲੇ ਦੁਬਾਰ ਦੇ ਆ 85 90 ਪੈਸੇ।
ਠੀਕ ਹੈ ਜੀ।
ਜਿੰਨਾ ਟਰੈਕਟਰ ਹੈਗਾ ਸਾਰਾ ਜੈਨੂਇਨ ਟਰੈਕਟਰ ਹੈ।
ਠੀਕ ਹੈ ਜੀ।
ਹਾਂ, ਟਰੈਕਟਰ ਦਾ ਹਾਲੇ ਤਾਈਂ ਕਲੱਚ ਵੀ ਨਹੀਂ ਖੋਲਿਆ, ਪੂਰੇ ਸੋਹਣਾ ਟਰੈਕਟਰ ਜਿੰਨਾ।
ਠੀਕ ਹੈ ਬਾਈ, ਕਿੰਨਾ ਮਾਡਲ ਆ?
ਮਾਡਲ 2014 ਵੀਰੇ।
14। ਰੇਟ ਕੀ ਕਰਤਾ ਵੀਰੇ ਦਾ?
ਰੇਟ ਇਹਦਾ 5,15,000 ਮੰਗ ਕਰਦੇ ਆ।
ਠੀਕ ਹੈ ਜੀ।
ਬਾਕੀ ਮੌਕੇ ਤੋਂ ਹੋ ਜਾਂਦਾ ਹੁੰਦਾ, ਦੇ ਦਾਂਗੇ 85,000।
ਠੀਕ ਹੈ ਜੀ। ਲਓ ਬਾਈ, ਟਰੈਕਟਰ ਬਹੁਤ ਸੋਹਣਾ ਜੀ। ਇਹ ਬਾਈ ਜੀ ਕਿਵੇਂ ਨਾਂ ਗਾ?
ਇਹ ਫਸਟ ਓਨਰ ਹੀ ਆ ਵੀਰੇ।
ਅੱਛਾ, ਫਸਟ ਓਨਰ ਟਰੈਕਟਰ ਹੈ।
ਹਾਂਜੀ।
ਦੇਖ ਸਕਦੇ ਹੋ ਵੀ 855 ਸਵਰਾਜ, ਮਾਰੋ ਨਿਗਾਹ ਬਾਈ ਟਰੈਕਟਰ 'ਚ, ਬਹੁਤ ਵਧੀਆ ਟਰੈਕਟਰ ਹੈ।
ਸਾਰਾ ਨੇੜੇ ਜਿਹੇ ਕਰਕੇ ਦਿਖਾ ਦੇ ਸਾਰਾ ਨਾ।
ਲਓ ਵੀ ਟਰੈਕਟਰ ਦੇਖੋ, ਨਵਾਂ ਨਕੋਰ ਟਰੈਕਟਰ ਹੈ, ਸੈਂਟਰ ਗੇਅਰ ਹੈ ਜੀ, ਗੁੱਡਈਅਰ ਦੇ ਟਾਇਰ ਹੈ, ਦੇਖ ਸਕਦੇ।
ਪਿਛਲੇ ਟਾਇਰ ਨਾਲ ਦੇ ਸੀ ਅੱਧੇ ਕ, ਆਪਾਂ ਲਹਾ ਕੇ ਹੁਣ ਪਵਾ ਤੇ
ਠੀਕ ਹੈ ਜੀ। ਲਓ ਵੀ ਮਿੱਤਰੋ, ਮੂਹਰਲੇ ਟਾਇਰ ਨਾਲ ਦੇ?
ਮੂਹਰਲੇ ਨਾਲ ਦੇ ਵਾਲੇ।
ਮੂਹਰਲੇ ਨਾਲ ਦੇ ਬਈ ਜਮਾ।
70 ਪੈਸੇ ਟਾਇਰ ਪਏ ਮੂਹਰੇ।
ਠੀਕ ਹੈ ਜੀ। ਲਓ ਵੀ ਇੱਕ ਆ ਗਿਆ ਇਧਰ 60 ਦਾ ਫਾਰਮ ਟਰੈਕ ਬਾਈ ਕੋਲੇ।
ਹਾਂਜੀ।
ਲਓ ਵੀ ਇਹ ਟਰੈਕਟਰ ਬਾਰੇ ਦੱਸ ਬਾਈ।
ਇਹ 2013 ਮਾਡਲ ਟਰੈਕਟਰ ਹੈ ਭਰਾ।
ਠੀਕ ਹੈ।
ਤੇ ਟਰੈਕਟਰ ਸਾਰਾ ਜੈਨੂਇਨ ਟਰੈਕਟਰ ਹੈਗਾ।
ਠੀਕ ਹੈ ਜੀ।
ਤੇ ਪਿਛਲੇ ਟਾਇਰ ਇਹਦੇ ਨਵੇਂ ਹੈਗੇ, ਸਮਝ ਵੀ JK 16 number 1 ਦੇ।
ਠੀਕ ਹੈ ਜੀ।
ਹਾਂ।
ਸੈਂਟਰ ਗੇਅਰ ਹੈ।
ਸੈਂਟਰ ਗੇਅਰ ਹੈਗਾ ਜੀ। ਇਹ ਟੌਪ ਮਾਡਲ ਆ ਜਾਂਦਾ ਨਾ, ਸੁਪਰ ਮੈਕਸ 14 15 ਚ ਆ ਜਾਂਦਾ।
ਠੀਕ ਹੈ ਬਾਈ। ਲਓ ਵੀ ਟਰੈਕਟਰ ਬਹੁਤ ਸੋਹਣਾ ਬਾਈ। ਇਹ ਬਾਈ ਤੂੜੀ ਦਾ ਰੀਪਰ ਉੱਪਰ ਕੰਬਾਈਨ ਕਮੂਨ ਖਿੱਚ ਲੈਂਦਾ?
ਸਾਰਾ ਪੂਰਾ ਵਧੀਆ ਟਰੈਕਟਰ ਹੈ ਵੀਰੇ, ਟੌਪ ਮਾਡਲ ਚ ਆ ਜਾਂਦਾ।
ਅੱਛਾ, ਠੀਕ ਹੈ।
ਬਾਕੀ ਫਾਰਮ 60 ਦਾ ਲੋਕਾਂ ਨੂੰ ਪਤਾ ਹੀ ਹੈ ਭਰਾ।
ਹਾਂ, ਪਹਿਲੇ ਨੰਬਰ ਦਾ ਟਰੈਕਟਰ ਆ। ਰੇਟ ਕੀ ਇਹਦਾ?
ਰੇਟ ਇਹਦਾ ਕਰਦੇ 4,55,000।
ਅੱਛਾ ਜੀ।
ਆਪਾਂ 4,30,000।
ਠੀਕ ਹੈ ਜੀ। 13 ਮਾਡਲ ਹੈ ਜੀ, ਤੁਸੀਂ ਦੇਖ ਸਕਦੇ ਹੋ ਟਰੈਕਟਰ ਬਹੁਤ ਵਧੀਆ ਟਰੈਕਟਰ। ਪੰਜਾਬ ਨੰਬਰ ਆ ਬਾਈ ਸਾਰੇ?
ਪੰਜਾਬ ਨੰਬਰ ਵੀਰੇ, ਫਸਟ।
ਲਓ ਵੀ ਸਾਰੇ ਟਰੈਕਟਰ ਪੰਜਾਬ ਨੰਬਰ ਹੈ, ਦੇਖ ਸਕਦੇ ਹੋ 60 ਦਾ ਫਾਰਮ ਟਰੈਕ। ਲਓ ਵੀ ਇੱਕ ਹੋਰ ਆ ਗਿਆ ਇਧਰ ਸੋਨਾਲੀਕਾ 60 ਦਾ DI, ਦੇਖ ਸਕਦੇ ਹੋ। ਚਾਰੇ ਟਾਇਰ ਨਵੇਂ ਹੈ ਨਾ ਬਾਈ?
ਹਾਂ ਜੀ, ਇਹਦੇ ਟਾਇਰ ਨਾ ਨਾਲ ਦੇ ਸੀਗੇ।
ਠੀਕ ਹੈ, 16 9 28 ਦੇ।
ਵੈਸੇ ਟਾਇਰ ਆਪਾਂ ਨਵੇਂ ਪਵਾਤੇ, ਬਿਲਕੁਲ ਨਵੇਂ ਹੈਗੇ।
ਠੀਕ ਹੈ ਬਾਈ।
ਤੇ 2015 ਮਾਡਲ ਹੈਗਾ, ਜਮਾਂ ਨਵਾਂ ਟਰੈਕਟਰ ਹੈਗਾ।
ਠੀਕ ਹੈ ਜੀ।
ਜਿਹਨੂੰ ਆਪਾਂ ਨਵਾਂ ਕਹਿ ਸਕਦੇ ਹਾਂ।
ਠੀਕ ਹੈ ਬਾਈ।
ਕਨੋਪੀ ਕਨੂਪੀ ਲੱਗੀ ਵੀ ਹੈਗੀ, ਡੈਕ ਡੁੱਕ ਵਧੀਆ ਲੱਗਿਆ ਹੋਇਆ।
ਠੀਕ ਹੈ ਜੀ। ਸਾਈਡ ਗੇਅਰ ਹੈ?
ਵਧੀਆ ਹਾਰਿਆ ਤਿਆਰਾ ਟਰੈਕਟਰ ਹੈਗਾ।
ਸਾਈਡ ਗੇਅਰ ਹੈ?
ਹਾਂ ਜੀ ਹਾਂ, ਸਾਈਡ ਜੀ।
ਕਿੰਨਾ ਕੁ ਚੱਲਿਆ ਬਾਈ ਇਹ?
ਇਹ ਚੱਲਿਆ ਵਾ ਹੋਊਗਾ ਯਾਰ 2300-2400 ਘੰਟਾ।
ਅੱਛਾ, ਇਹ ਕਾਇਦੇ ਨਾਲ ਲੱਗਿਆ ਬਾਈ?
ਇਹ ਪਹਿਲੀ ਪਾਰਟੀ ਦਾ ਹੀ ਆ।
ਅੱਛਾ, ਪਹਿਲੀ ਤੇ ਹੈ, ਠੀਕ ਹੈ ਜੀ। ਦੇਖ ਸਕਦੇ ਹੋ ਬਈ, ਟਰੈਕਟਰ ਪਾਵਰ ਸਟੀਅਰਿੰਗ ਹੈ ਜੀ।
ਹਾਂਜੀ ਹਾਂਜੀ।
ਦੇਖ ਸਕਦੇ ਹੋ ਵੀਡੀਓ ਦੇ ਵਿੱਚ ਬਈ, 15 ਮਾਡਲ, 495 ਰੇਟ ਹੈ ਜੀ। ਦੇਖ ਸਕਦੇ ਹੋ ਵੀਡੀਓ ਦੇ ਵਿੱਚ, ਕਰ ਦਿਓ ਵੀਡੀਓ ਸ਼ੇਅਰ।
ਹਾਂਜੀ, ਸੋਹਣਾ ਟਰੈਕਟਰ ਹੈ ਜੀ ਸਾਰਾ ਹੀ।
ਬਹੁਤ ਵਧੀਆ ਟਰੈਕਟਰ ਹੈ ਜੀ, ਜੇ ਕਿਸੇ ਨੇ ਲੈਣਾ ਕਪੈਣ ਕਪੂਣ ਵਾਸਤੇ, ਤੂੜੀ ਵਾਲੇ ਵਾਸਤੇ, ਹਾਂਜੀ, ਜਮਾ ਨਵੇਂ ਟਾਇਰ ਆ ਬਾਈ, ਕੁਛ ਕਰਾਉਣ ਦੀ ਲੋੜ ਨਹੀਂ।
ਜਿਹੜਾ ਮਰਜ਼ੀ ਕੰਮ ਲਈ ਚੱਲੇ ਵੀਰੇ।
ਇੰਜਨ ਉਂਜਨ ਵਧੀਆ ਪਿਆ ਬਾਈ ਦਾ?
ਇੰਜਨ ਉਂਜਨ ਪੂਰਾ ਯਾਰ, ਚਾਹੇ ਅਗਲਾ ਤਸੱਲੀ ਕਰਕੇ ਲੈ ਕੇ ਜਾਵੇ, ਬਾਹ ਕੇ ਦੇਖ ਲੈ ਚਾਹੇ 2 ਘੰਟੇ।
ਠੀਕ ਹੈ ਜੀ। ਦੇਖੋ ਬਾਈ ਟਰੈਕਟਰ। ਲਓ ਵੀ, ਇੱਧਰ ਆ ਗਿਆ ਟਰੈਕਟਰ 960 ਸਵਰਾਜ ਵਾਲਿਆਂ ਦਾ।
ਹਾਂਜੀ ਹਾਂਜੀ।
ਲਓ ਬਾਈ, ਇਹ ਟਰੈਕਟਰ ਬਾਰੇ ਦੱਸ ਬਾਈ, ਕੀ ਇਹ ਚ ਗੁਣ ਗਾਣਗੇ?
ਐਂ ਸਮਝ ਲਾ 2017 ਮਾਡਲ ਆ, 17 ਦੀ ਮਾਰ ਕੇ ਆ ਇਹਦੇ।
ਠੀਕ ਹੈ ਜੀ।
ਤੇ ਟਾਇਰ ਜਿਹੜੇ ਹੈਗੇ 65-70 ਪੈਸੇ ਨਾਲ ਦੇ ਟਾਇਰ ਹੈਗੇ ਟਰੈਕਟਰ ਦੇ।
ਠੀਕ ਹੈ ਬਾਈ, ਠੀਕ ਹੈ।
ਸੋਹਣਾ ਬਹੁਤ ਹੈਗਾ, ਹਲੇ ਤਾਈਂ ਖੁੱਲਿਆ, ਇਹਦਾ ਕਲੱਚ ਵੀ ਨਹੀਂ ਰੇਟ ਦਾ।
ਇਹ ਟਰੈਕਟਰ ਬਾਰੇ ਆਪਾਂ ਨੂੰ ਖੂਬੀਆਂ ਕੋਈ?
ਬਾਕੀ ਉਹ ਸਾਰਾ ਟਰੈਕਟਰ ਸੋਹਣਾ ਹੈਗਾ ਵੀਰੇ, ਜਿੰਨਾ ਹੈਗਾ ਜੈਨੂਇਨ ਟਰੈਕਟਰ ਆ।
ਠੀਕ ਹੈ। ਇਹ 855 ਨਾਲ ਕੀ ਫਰਕ ਹੈ?
855 ਨਾਲ ਥੋੜਾ ਜਿਹਾ ਇੱਕ ਲੰਬਾਈ ਚ ਵੱਧ ਹੁੰਦਾ, ਲੰਮਾ ਹੁੰਦਾ ਹੈਗਾ।
ਠੀਕ ਹੈ ਬਾਈ।
ਤੇ ਬਾਕੀ ਹਾਰਸ ਪਾਵਰ ਵੀ ਇਹਦੀ ਵੱਧ ਆ, 60 ਹਾਰਸ ਪਾਵਰ ਚ ਆ ਜਾਂਦਾ ਇਹ।
ਠੀਕ ਹੈ ਜੀ।
ਤੇ ਉਹ ਜਿੰਨਾ ਹੈਗਾ ਸਾਰਾ ਜੈਨੂਇਨ ਹੈਗਾ, ਰਿਮਾਂ ਰੁਮਾ ਦੇਖ ਲਓ ਸਾਰਾ ਨਾ, ਪੂਰਾ ਸਮਿਆ ਵਾ ਟਰੈਕਟਰ ਸੋਹਣਾ ਪੂਰਾ।
ਠੀਕ ਹੈ, ਠੀਕ ਹੈ ਬਾਈ। ਲਓ, ਮਗਰੋਂ ਹੋਣਾ ਟਰੈਕਟਰ ਇਹ। ਲਓ ਵੀ ਮਿੱਤਰੋ, ਸਵਰਾਜ 855, ਮਰਗਾਟ ਹੀ ਵੱਡੇ ਹਨਾ ਉਹਨਾਂ ਨੂੰ?
ਹਾਂ ਜੀ ਹਾਂ, ਇਹ 16 ਦੇ ਟਾਇਰਾਂ 'ਚ ਆ ਜਾਂਦਾ ਬਈ ਇਹ।
ਮਰਗਾਟ ਹੀ ਵੱਡੇ ਆ ਬਾਈ, 16 ਦੇ ਟਾਇਰਾਂ ਚ ਆਉਂਦਾ ਟਰੈਕਟਰ ਇਹ।
16 ਦੇ ਟਾਇਰਾਂ 'ਚ ਆ ਜਾਂਦਾ। ਬਾਕੀ ਚੀਜ਼ਾਂ ਤੋਂ, ਆਹ ਚੀਜ਼ਾਂ ਤੋਂ ਵੀਰੇ ਪਿੱਛੋਂ ਨਾ ਟਰੈਕਟਰ ਦਾ ਪਿੱਛੋਂ ਖੜ ਕੇ ਪਤਾ ਲੱਗ ਜਾਂਦਾ ਵੀ ਕਿੰਨਾ ਕੁ ਚੱਲਿਆ ਕਿੰਨਾ ਨਹੀਂ, ਕਿਉਂਕਿ ਲਿੰਕਾਂ ਦੇ ਸਿਰੇ ਤੇ ਰੰਗ ਪਿਆ।
ਠੀਕ ਹੈ। ਦੇਖੋ ਬਾਈ। ਹਾਂ, ਠੀਕ ਹੈ। ਹਾਂ ਹਾਂ, ਠੀਕ ਹੈ ਜੀ। ਲਓ ਵੀ, ਅਗਲਾ ਟਰੈਕਟਰ ਦਿਖਾਓ ਬਾਈ, ਸੋਹਣਾ ਗਾ, ਦੇਖ ਸਕਦੇ ਹੋ।
ਉਹਨੂੰ ਟੇਢਾ ਜਿਹਾ ਕਰਕੇ ਲੱਗੂਗਾ ਨਾਲ ਥੋੜੀ।
ਲਓ ਜੀ, 17 ਮਾਡਲ, 5,65,000 ਰੇਟ ਹੈ ਜੀ। ਟਰੈਕਟਰ ਦੇਖੋ, ਟਰੈਕਟਰ ਬਹੁਤ ਵਧੀਆ, ਟਾਇਰ ਟੂਰ ਪੂਰੇ ਸੋਹਣੇ ਪਏ ਆ। 960 ਐਫ ਸੋਨਾਲੀਕਾ ਬਾਈ ਦਾ 17 ਮਾਡਲ,
17 ਮਾਡਲ ਆ ਵੀਰੇ, ਆਹ ਟਾਇਰ ਇਹਦੇ ਵੀ ਚੌਕੜਾ ਨਾਲ ਦਾ ਹੀ ਆ, ਮੂਹਰਲੇ 70-75 ਪੈਸੇ, ਪਿਛਲੇ ਹੈਗੇ 60-65 ਪੈਸੇ ਟਾਇਰ।
50 ਪਾਵਰ ਦਾ। ਠੀਕ ਹੈ ਜੀ।
ਪੂਰਾ ਸੋਹਣਾ ਟਰੈਕਟਰ ਹੈ ਸਾਰਾ ਹੀ, ਟਰੈਕਟਰ ਹੈਗਾ।
ਹਾਂਜੀ, ਠੀਕ ਹੈ। ਤੇ ਇਹ ਕਿਵੇਂ ਨਾਮ ਵੀਰੇ?
ਇਹ ਫਸਟ ਪਾਰਟੀ ਦਾ ਹੀ ਹੈ ਵੀਰੇ।
ਫਸਟ ਪਾਰਟੀ ਦਾ ਟਰੈਕਟਰ ਹੈ ਜੀ, ਪਾਵਰ ਸਟੀਅਰਿੰਗ ਹੈ। ਤੇ ਇਹ ਕਿੰਨੇ ਕੁ ਦਾ ਦੇਵੋਗੇ ਬਾਈ?
ਇਹ ਆਪਾਂ ਦੇ ਦਾਂਗੇ 4,85,000 ਰੁਪਏ ਦਾ।
ਠੀਕ ਹੈ, ਮਾਡਲ 17।
ਮਾਡਲ 17, ਟਾਇਰ ਟੂਰ ਨਾਲ ਦੇ ਆ, ਪੂਰਾ ਸੋਹਣਾ ਟਰੈਕਟਰ ਆ ਫਸਟ ਪਾਰਟੀ ਦਾ।
ਠੀਕ ਹੈ ਜੀ। ਠੀਕ ਹੈ, ਦੇਖੋ ਬਾਈ, ਟਰੈਕਟਰ ਬਹੁਤ ਵਧੀਆ ਬਾਈ ਦਾ। ਕਰ ਦੋ ਵੀਡੀਓ ਸ਼ੇਅਰ ਬਾਈ, ਬਹੁਤ ਸੋਹਣਾ ਟਰੈਕਟਰ ਹੈ। 750 ਸੋਨਾਲੀਕਾ ਛਤਰੀ ਲੱਗੀ ਆ, ਬਹੁਤ ਵਧੀਆ ਟਰੈਕਟਰ ਹੈ।
ਆਹ ਚੀਜ਼ਾਂ ਤੋਂ ਪਤਾ ਲੱਗ ਜਾਂਦਾ ਵੀਰੇ ਟਰੈਕਟਰ ਟਰੂਟਰ ਦਾ ਨਾ, ਕਿੰਨਾ ਟਰੈਕਟਰ ਪਿਆ ਹੈਗਾ ਆ, ਪੈਰ ਪੂਰਦਾਨਾਂ ਤੋਂ ਕੋਈ ਜਾਂ ਹੋਰ ਕੁਛ।
ਹਾਂ ਹਾਂ ਹਾਂ, ਦੇਖੋ ਜੀ, ਦੇਖੋ ਜੀ। ਹਾਂ, ਟਾਇਰ ਟੂਰ ਪੂਰੇ ਵਧੀਆ ਪਏ ਜੀ। ਅੱਧੇ ਟਾਇਰ ਹੈਗੇ ਨਾ ਬਾਈ?
ਹਾਂ ਨਹੀਂ, ਟਾਇਰ ਹੈਗਾ 60-65 ਪੈਸੇ ਵੀ।
60 65 ਪੈਸੇ ਟਾਇਰ ਹੈਗੇ ਬਾਈ ਕਹਿੰਦੇ, ਦੇਖ ਸਕਦੇ ਹੋ।
ਹਾਂ, ਮੂਹਰਲੇ ਤਾਂ 75 ਪੈਸੇ ਵਾਂਗੂ ਪਏ ਆ।
ਠੀਕ ਹੈ ਜੀ।
ਹਾਂ ਯਾਰ, ਬਸ ਆਹੀ ਪੰਜ ਟਰੈਕਟਰ ਲਿਆਂਦੇ ਅੱਜ ਵੀਰੇ ਮੈਂ।
ਹੋਰ ਕਿਹੜਾ ਬਾਈ? ਠੀਕ ਆ।
ਹਾਂਜੀ, ਆਪਣੇ ਨਾ ਟਰੈਕਟਰ ਵਜੇ ਉੱਥੋਂ ਬਰਨਾਲੇ ਤੋਂ ਪੱਖੋਂ ਕੈਂਚੀਆਂ ਪੈ ਜਾਂਦੀਆਂ, ਆਪਾਂ ਬਰਨਾਲੇ ਤੋਂ ਮੋਗੇ ਵੱਲ ਨੂੰ ਜਾਂਦੇ ਆ ਜਾਂ ਬਰਨਾਲੇ ਤੋਂ ਭਦੌੜ ਵੱਲ ਨੂੰ ਜਾਂਦੇ ਆ।
ਹੋਰ ਬਾਈ, ਐਡਰੈਸ ਦੱਸ ਦਿਓ ਆਪਦਾ। ਠੀਕ ਹੈ, ਠੀਕ ਹੈ। ਹਾਂ,
ਤੇ ਉੱਥੇ ਨਿਊ ਵਿਸ਼ਵਕਰਮਾ ਆਪਣਾ ਵਰਕਸ ਹੈਗਾ, ਉੱਥੇ ਵਰਕਸ਼ਾਪ ਆ ਟਰੈਕਟਰਾਂ ਦੀ, ਤੇ ਉੱਥੇ ਟਰੈਕਟਰ ਖੜੇ ਹੁੰਦੇ ਆ।
ਠੀਕ ਹੈ, ਠੀਕ ਹੈ ਬਾਈ,
ਸੋਮਵਾਰ ਨੂੰ ਵੱਡੀ ਮੰਡੀ 'ਚ ਹੁੰਦੇ ਆਪਾਂ, ਬਾਕੀ ਦਿਨ ਤੁਹਾਨੂੰ ਉੱਥੇ ਮਿਲ ਜਾਣਗੇ।
ਠੀਕ ਹੈ ਬਾਈ, ਠੀਕ ਹੈ ਬਾਈ। ਲਓ ਬਾਈ, ਵੀਡੀਓ ਸ਼ੇਅਰ ਕਰ ਦਿਓ ਦੱਬ ਕੇ। YouTube channel ਆਪਣਾ ਫਾਰਮਰ ਕਰਾਂਗੇ 911, ਉਹਨੂੰ ਸਬਸਕ੍ਰਾਈਬ ਕਰ ਦਿਓ। ਧੰਨਵਾਦ।